ਇਹ ਪੁਆਇੰਟ ਦਾ ਨਾਮ ਜੀ ਕਾਵਾਂ ਵਾਲਾ ਪੱਤਨ ਹੈਗਾ ਤੇ ਇੱਥੇ ਜਿਹੜੇ ਵੀ ਅੱਗੇ ਆਪਣੇ ਤਕਰੀਬਨ ਵੀਹ ਦੇ ਕਰੀਬ ਪਿੰਡ ਹੈਗੇ, ਇਹ ਵਾਲੇ ਪੱਤਣ ਤੋਂ ਅੱਗੇ ਜਿਹੜੇ ਪਿੰਡ ਪਿੰਡ ਹੈਗੇ ਆ, ਜਿਹੜੇ ਪਾਣੀ ਦੀ ਲਪੇਟ ਵਿੱਚ ਆਏ ਹੈਗੇ, ਉੱਥੇ ਜੋ ਵੀ ਲੋਕ ਥੋੜ੍ਹੀਆਂ ਨੀਵੀਆਂ ਜਗ੍ਹਾ ਤੇ ਜਾਂ ਖੇਤਾਂ ਦੇ ਵਿੱਚ ਢਾਣੀ ਬਣੀ ਹੁੰਦੀ ਹੈ ਜਿੱਥੇ ਪਾਣੀ ਥੋੜ੍ਹਾ ਐਂਟਰ ਕਰ ਚੁੱਕਿਆ ਹੈਗਾ, ਉਹਨਾਂ ਨੂੰ NDRF ਟੀਮਾਂ, ਪੰਜਾਬ ਪੁਲਿਸ ਜਵਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਰੈਸਕਿਊ ਕਰਕੇ ਇੱਧਰ ਲੈ ਸੇਫ ਜਗ੍ਹਾ ਤੇ ਲੈ ਕੇ ਆ ਰਹੇ। ਹੁਣ ਤੱਕ ਤਕਰੀਬਨ ਤਿੰਨ ਦਿਨਾਂ ਦੇ ਵਿੱਚ ਵਿੱਚ ਅਸੀਂ ਚਾਰ ਸੌ ਦੇ ਕਰੀਬ ਲੋਕਾਂ ਨੂੰ ਰੈਸਕਿਊ ਕਰਕੇ ਲਿਆ ਚੁੱਕੇ ਹਾਂ। ਉਹਨਾਂ ਦੇ ਵਿੱਚ ਜ਼ਿਆਦਾਤਰ ਬੱਚੇ, ਲੇਡੀਜ਼ ਤੇ ਬਜ਼ੁਰਗ ਹੈਗੇ ਆ ਤੇ ਜਿਹੜੇ ਥੋੜ੍ਹੇ ਨੌਜਵਾਨ ਹੈਗੇ, ਜਿਨ੍ਹਾਂ ਦੇ ਘਰ ਹਾਲੀ ਸੇਫ ਹੈਗੇ ਆ, ਉਹ ਉੱਥੇ ਹੀ ਰਹਿਣਾ ਹਾਲੀ ਚਾਹ ਰਹੇ ਆ ਵੀ ਅਸੀਂ ਆਪਣੇ ਘਰ-ਬਾਰ ਦੀ ਥੋੜ੍ਹੀ ਰਖਵਾਲੀ ਕਰ ਸਕੀਏ ਤੇ ਤਾਂ ਜੋ ਕੋਈ ਚੋਰੀ ਵਗੈਰਾ ਜਾਂ ਕੁਛ ਹੋਰ ਨੁਕਸਾਨ ਨਾ ਹੋ ਜਾਏ। ਇੰਨੇ ਕੁ ਪਾਣੀ ਵਿੱਚ ਸਿਚੁਏਸ਼ਨ ਅੰਡਰ ਕੰਟਰੋਲ ਹੀ ਹੈਗੀ ਹੈ, ਕੋਈ ਘਬਰਾਉਣ ਦੀ, ਡਰਨ ਦੀ ਲੋੜ ਨਹੀਂ ਹੈਗੀ। ਹਾਂ, ਕੁਛ ਥਾਵਾਂ ਤੋਂ ਜਿੱਥੇ ਪਾਣੀ ਦਾ ਥੋੜ੍ਹਾ ਲੈਵਲ ਜ਼ਿਆਦਾ ਸੀਗਾ, ਉਹ ਪਾਣੀ ਦੇ ਫਲੋ ਕਰਕੇ ਥੋੜ੍ਹਾ ਸੜਕਾਂ ਦੇ ਵਿੱਚ ਖੱਡੇ ਵਗੈਰਾ ਛੋਟੇ ਛੋਟੇ ਬਣੇ ਹੈਗੇ ਆ ਤੇ ਥੋੜ੍ਹਾ ਟਰੈਕਟਰ ਟਰਾਲੀ ਤਾਂ ਤਕਰੀਬਨ ਕੁਛ ਥਾਵਾਂ ਤੇ ਪਹੁੰਚ ਰਿਹਾ ਹੈਗਾ, ਲੇਕਿਨ ਕੋਈ ਹੋਰ ਵਹੀਕਲ, ਛੋਟਾ ਵਹੀਕਲ ਉਧਰ ਨਹੀਂ ਜਾ ਰਿਹਾ। ਆ ਰਹੀ ਪਰੇਸ਼ਾਨੀ ਜੀ, ਜਿੱਥੇ ਪਰੇਸ਼ਾਨੀ ਆ ਰਹੀ ਹੈ ਅਸੀਂ ਉੱਥੇ ਆ ਬੋਟਸ ਵਗੈਰਾ ਭੇਜ ਕੇ ਰਾਸ਼ਨ ਵਗੈਰਾ ਜੋ ਵੀ ਲੋਕ ਆਪਣੇ ਸੇਫ ਘਰਾਂ ਦੇ ਵਿੱਚ ਬੈਠੇ ਉਹਨਾਂ ਨੂੰ ਰਾਸ਼ਨ ਪਹੁੰਚਾ ਰਹੇ ਹਾਂ ਤੇ ਜੇਕਰ ਕੋਈ ਉਧਰੋਂ ਰੈਸਕਿਊ ਹੋਣ ਵਾਲਾ ਤਾਂ ਉਹਨੂੰ ਰੈਸਕਿਊ ਕਰਕੇ ਇੱਧਰ ਲੈ ਕੇ ਆ ਰਹੇ ਹਾਂ। ਹਾਲੀ ਤੱਕ ਇਹੋ ਜਿਹਾ ਕੋਈ ਵੀ ਜਾਨੀ ਮਾਲੀ ਨੁਕਸਾਨ ਦੀ ਘਟਨਾ ਨਹੀਂ ਵਾਪਰੀ, ਸੇਫ ਹੈ ਜੀ ਸਭ ਕੁਛ। ਬੰਨ ਬਿਲਕੁਲ ਸੇਫ ਹੈਗਾ। ਸਾਡੇ ਸਿਵਲ ਪ੍ਰਸ਼ਾਸਨ ਦੀਆਂ ਟੀਮਾਂ, ਐਸਡੀਓ ਡਰੇਨਸ ਹੈਗੇ ਆ, ਸਾਰੇ ਉਹ ਜਿਹੜੇ ਰਾਉਂਡ ਲਗਾਉਂਦੇ ਰਹਿੰਦੇ, ਸਾਰਾ ਵਾਚ ਆਊਟ ਕਰ ਰਹੇ, ਉਹਨਾਂ ਦੀ ਦੇਖ ਰੇਖ ਵਿੱਚ ਸੇਫ ਹੈ ਬੰਨ ਜੀ। ਇਹ ਪੁਆਇੰਟ ਦਾ ਨਾਮ ਜੀ ਕਾਵਾਂ ਵਾਲਾ ਪੱਤਨ ਹੈਗਾ ਤੇ ਇੱਥੇ ਜਿਹੜੇ ਵੀ ਅੱਗੇ ਆਪਣੇ ਤਕਰੀਬਨ ਵੀਹ ਦੇ ਕਰੀਬ ਪਿੰਡ ਹੈਗੇ, ਇਹ ਵਾਲੇ ਪੱਤਣ ਤੋਂ ਅੱਗੇ ਜਿਹੜੇ ਪਿੰਡ ਪਿੰਡ ਹੈਗੇ ਆ, ਜਿਹੜੇ ਪਾਣੀ ਦੀ ਲਪੇਟ ਵਿੱਚ ਆਏ ਹੈਗੇ, ਉੱਥੇ ਜੋ ਵੀ ਲੋਕ ਥੋੜ੍ਹੀਆਂ ਨੀਵੀਆਂ ਜਗ੍ਹਾ ਤੇ ਜਾਂ ਖੇਤਾਂ ਦੇ ਵਿੱਚ ਢਾਣੀ ਬਣੀ ਹੁੰਦੀ ਹੈ ਜਿੱਥੇ ਪਾਣੀ ਥੋੜ੍ਹਾ ਐਂਟਰ ਕਰ ਚੁੱਕਿਆ ਹੈਗਾ, ਉਹਨਾਂ ਨੂੰ NDRF ਟੀਮਾਂ, ਪੰਜਾਬ ਪੁਲਿਸ ਜਵਾਨਾਂ ਦੇ ਸਹਿਯੋਗ ਦੇ ਨਾਲ ਅਸੀਂ ਰੈਸਕਿਊ ਕਰਕੇ ਇੱਧਰ ਲੈ ਸੇਫ ਜਗ੍ਹਾ ਤੇ ਲੈ ਕੇ ਆ ਰਹੇ। ਹੁਣ ਤੱਕ ਕ- ਤਕਰੀਬਨ ਤਿੰਨ ਦਿਨਾਂ ਦੇ ਵਿੱਚ ਵਿੱਚ ਅਸੀਂ ਚਾਰ ਸੌ ਦੇ ਕਰੀਬ ਲੋਕਾਂ ਨੂੰ ਰੈਸਕਿਊ ਕਰਕੇ ਲਿਆ ਚੁੱਕੇ ਹਾਂ। ਉਹਨਾਂ ਦੇ ਵਿੱਚ ਜ਼ਿਆਦਾਤਰ ਬੱਚੇ, ਲੇਡੀਜ਼ ਤੇ ਬਜ਼ੁਰਗ ਹੈਗੇ ਆ, ਤੇ ਜਿਹੜੇ ਥੋੜੇ ਨੌਜਵਾਨ ਹੈਗੇ ਆ, ਜਿਨ੍ਹਾਂ ਦੇ ਘਰ ਹਾਲੀ ਸੇਫ ਹੈਗੇ ਆ, ਉਹ ਉੱਥੇ ਹੀ ਰਹਿਣਾ ਹਾਲੀ ਚਾਹ ਰਹੇ ਆ ਵੀ ਅਸੀਂ ਆਪਣੇ ਘਰ-ਬਾਰ ਦੀ ਥੋੜੀ ਰਖਵਾਲੀ ਕਰ ਸਕੀਏ ਤੇ ਤਾਂ ਜੋ ਕੋਈ ਚੋਰੀ ਵਗੈਰਾ ਜਾਂ ਕੁਝ ਹੋਰ ਨੁਕਸਾਨ ਨਾ ਹੋ ਜਾਏ। ਇੰਨੇ ਕੁ ਪਾਣੀ ਵਿੱਚ ਸਿਚੁਏਸ਼ਨ ਅੰਡਰ ਕੰਟਰੋਲ ਹੀ ਹੈਗੀ ਹੈ, ਕੋਈ ਘਬਰਾਉਣ ਦੀ, ਡਰਨ ਦੀ ਲੋੜ ਨਹੀਂ ਹੈਗੀ। ਹਾਂ, ਕੁਝ ਥਾਵਾਂ ਤੋਂ ਜਿੱਥੇ ਪਾਣੀ ਦਾ ਥੋੜਾ ਲੈਵਲ ਜ਼ਿਆਦਾ ਸੀਗਾ, ਉਹ ਪਾਣੀ ਦੇ ਫਲੋ ਕਰਕੇ ਥੋੜਾ ਸੜਕਾਂ ਦੇ ਵਿੱਚ ਖੱਡੇ ਵਗੈਰਾ ਛੋਟੇ ਛੋਟੇ ਬਣੇ ਹੈਗੇ ਆ, ਤੇ ਥੋੜਾ ਟਰੈਕਟਰ ਟਰਾਲੀ ਤਾਂ ਤਕਰੀਬਨ ਕੁਝ ਥਾਵਾਂ ਤੇ ਪਹੁੰਚ ਰਿਹਾ ਹੈਗਾ, ਲੇਕਿਨ ਕੋਈ ਹੋਰ ਵਹੀਕਲ, ਛੋਟਾ ਵਹੀਕਲ ਉਧਰ ਨਹੀਂ ਜਾ ਰਿਹਾ। ਆ ਰਹੀ ਪਰੇਸ਼ਾਨੀ ਜੀ, ਜਿੱਥੇ ਪਰੇਸ਼ਾਨੀ ਆ ਰਹੀ ਹੈ ਅਸੀਂ ਉੱਥੇ ਆ ਬੋਟਸ ਵਗੈਰਾ ਭੇਜ ਕੇ ਰਾਸ਼ਨ ਵਗੈਰਾ, ਜੋ ਵੀ ਲੋਕ ਆਪਣੇ ਸੇਫ ਘਰਾਂ ਦੇ ਵਿੱਚ ਬੈਠੇ ਉਹਨਾਂ ਨੂੰ ਰਾਸ਼ਨ ਪਹੁੰਚਾ ਰਹੇ ਹਾਂ, ਤੇ ਜੇਕਰ ਕੋਈ ਉਧਰੋਂ ਰੈਸਕਿਊ ਹੋਣ ਵਾਲਾ ਤਾਂ ਉਹਨੂੰ ਰੈਸਕਿਊ ਕਰਕੇ ਇੱਧਰ ਲੈ ਕੇ ਆ ਰਹੇ ਹਾਂ। ਹਾਲੀ ਤੱਕ ਇਹੋ ਜਿਹਾ ਕੋਈ ਵੀ ਜਾਨੀ ਮਾਲੀ ਨੁਕਸਾਨ ਦੀ ਘਟਨਾ ਨਹੀਂ ਵਾਪਰੀ, ਸੇਫ ਹੈ ਜੀ ਸਭ ਕੁਝ। ਬੰਨ ਬਿਲਕੁਲ ਸੇਫ ਹੈਗਾ। ਸਾਡੇ ਸਿਵਲ ਪ੍ਰਸ਼ਾਸਨ ਦੀਆਂ ਟੀਮਾਂ, ਐਸਡੀਓ ਡਰੇਨਸ ਹੈਗੇ ਆ ਸਾਰੇ, ਉਹ ਜਿਹੜੇ ਰਾਉਂਡ ਲਗਾਉਂਦੇ ਰਹਿੰਦੇ, ਸਾਰਾ ਵਾਚ ਆਊਟ ਕਰ ਰਹੇ, ਉਹਨਾਂ ਦੀ ਦੇਖ ਰੇਖ ਵਿੱਚ ਸੇਫ ਹੈ ਬੰਨ ਜੀ।